ਇਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਸਾਹਿਬ ਕਮਾਲ ਸਰਬੰਸਦਾਨੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲਖਤੇ ਜਿਗਰ ਛੋਟੇ ਸਾਹਿਬਜ਼ਾਦੇ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਤੇ ਅਤੀ ਸਨਮਾਨਯੋਗ ਮਾਤਾ ਧੰਨ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਸਰੀਰਾਂ ਦਾ ਜੋ ਸੰਸਕਾਰ ਹੈ, ਉਹ ਇਸ ਪਾਵਨ ਸਥਾਨ ਦੇ ਉੱਪਰ ਹੋਇਆ ਸੀ। ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਤੇ ਮਾਤਾ ਗੁਜਰ ਕੌਰ ਜੀ ਨੂੰ ਮੋਰਿੰਡੇ ਤੋਂ ਗ੍ਰਿਫਤਾਰ ਕਰਕੇ ਸਰਹੰਦ ਲੈ ਕੇ ਆਂਦਾ ਜਾਂਦਾ ਹੈ। ਇੱਥੇ ਸੂਬਾ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ 2 ਦਿਨ 11 ਤੇ 12 ਪੋਹ ਸਾਹਿਬਜ਼ਾਦਿਆਂ ਦੀ ਪੇਸ਼ੀ ਹੁੰਦੀ ਹੈ ਤੇ ਫਿਰ ਅਖੀਰ ਉਹਨਾਂ ਨੂੰ ਪਹਿਲਾਂ ਜਿੰਦਾ ਦੀਵਾਰਾਂ ਦੇ ਵਿੱਚ, ਨੀਹਾਂ ਦੇ ਵਿੱਚ ਚਿਣਿਆ ਜਾਂਦਾ ਹੈ। ਉਸ ਤੋਂ ਉਪਰੰਤ ਸਮਾਣੇ ਦੇ ਜਿਹੜੇ ਜਲਾਦ ਨੇ ਸਾਸ਼ਲ ਬੇਗ ਤੇ ਬਾਸ਼ਲ ਬੇਗ, ਉਹਨਾਂ ਦੇ ਵੱਲੋਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਜ਼ਿਬਾ ਕਰਕੇ ਜਿਹੜਾ ਸ਼ਹੀਦ ਕੀਤਾ ਜਾਂਦਾ ਹੈ। ਇੱਥੋਂ ਨੇੜੇ ਦੇ ਪਿੰਡ ਦੇ ਵਸਨੀਕ ਚੌਧਰੀ ਅੱਤੇ ਖਾਂ ਦੇ ਕੋਲੋਂ ਇਹ ਜਗ੍ਹਾ ਮੁੱਲ ਖਰੀਦੀ ਜਾਂਦੀ ਹੈ। ਇੱਥੇ ਸੋਨੇ ਦੀਆਂ ਮੋਹਰਾਂ ਜਿਹੜੀਆਂ ਨੇ ਚਿਣ ਕੇ, ਖੜੀਆਂ ਕਰਕੇ ਚਿਣ ਕੇ ਜਿਹੜੀ ਇਹ ਜਗ੍ਹਾ ਇਹ ਮੁੱਲ ਖਰੀਦੀ ਜਾਂਦੀ ਹੈ ਤੇ ਇਸ ਤੋਂ ਉਪਰੰਤ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ ਤੇ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਸਰੀਰ ਦੀਵਾਨ ਟੋਡਰਮਲ ਜੀ, ਉਹਨਾਂ ਦੇ ਭਰਾ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਵੱਲੋਂ ਵਿਮਾਨ ਦੇ ਉੱਪਰ ਇੱਕ ਦੇ ਉੱਪਰ ਸੁਸ਼ੋਭਿਤ ਕਰਕੇ ਇਸ ਪਾਵਨ ਸਥਾਨ ਤੇ ਲਿਆਂਦੇ ਜਾਂਦੇ ਨੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਸਾਹਿਬ ਕਮਾਲ ਸਰਬੰਸਦਾਨੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲਖਤੇ ਜਿਗਰ ਛੋਟੇ ਸਾਹਿਬਜ਼ਾਦੇ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਤੇ ਅਤੀ ਸਨਮਾਨਯੋਗ ਮਾਤਾ ਧੰਨ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਸਰੀਰਾਂ ਦਾ ਜੋ ਸੰਸਕਾਰ ਹੈ, ਉਹ ਇਸ ਪਾਵਨ ਸਥਾਨ ਦੇ ਉੱਪਰ ਹੋਇਆ ਸੀ। ਜਦੋਂ ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਤੇ ਮਾਤਾ ਗੁਜਰ ਕੌਰ ਜੀ ਨੂੰ ਮੋਰਿੰਡੇ ਤੋਂ ਗ੍ਰਿਫਤਾਰ ਕਰਕੇ ਸਰਹੰਦ ਲੈ ਕੇ ਆਂਦਾ ਜਾਂਦਾ ਹੈ। ਇੱਥੇ ਸੂਬਾ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ 2 ਦਿਨ 11 ਤੇ 12 ਪੋਹ ਸਾਹਿਬਜ਼ਾਦਿਆਂ ਦੀ ਪੇਸ਼ੀ ਹੁੰਦੀ ਹੈ, ਜਿੱਥੇ ਉਹਨਾਂ ਨੂੰ ਕਈ ਪ੍ਰਕਾਰ ਦੇ ਲਾਲਚ ਵੀ ਦਿੱਤੇ ਜਾਂਦੇ ਨੇ, ਡਰਾਇਆ ਵੀ ਜਾਂਦਾ ਹੈ, ਵਰਗਲਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਵੱਖੋ ਵੱਖਰੇ ਤਰੀਕਿਆਂ ਦੇ ਨਾਲ ਤਸੀਹੇ ਵੀ ਦਿੱਤੇ ਜਾਂਦੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਸਾਡੀ ਈਨ ਮੰਨ ਲੈਣ। ਪਰ ਜਦੋਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ ਹੱਕ ਅਤੇ ਸੱਚ ਦੇ ਉੱਪਰ ਦ੍ਰਿੜ ਰਹਿੰਦੇ ਨੇ, ਸਿਦਕ ਤੇ ਅਡੋਲ ਰਹਿੰਦੇ ਨੇ, ਕਾਇਮ ਰਹਿੰਦੇ ਨੇ, ਤੇ ਫਿਰ ਅਖੀਰ ਉਹਨਾਂ ਨੂੰ ਪਹਿਲਾਂ ਜਿੰਦਾ ਦੀਵਾਰਾਂ ਦੇ ਵਿੱਚ, ਨੀਹਾਂ ਦੇ ਵਿੱਚ ਚਿਣਿਆ ਜਾਂਦਾ ਹੈ। ਉਸ ਤੋਂ ਉਪਰੰਤ ਸਮਾਣੇ ਦੇ ਜਿਹੜੇ ਜਲਾਦ ਨੇ ਸਾਸ਼ਲ ਬੇਗ ਤੇ ਬਾਸ਼ਲ ਬੇਗ, ਉਹਨਾਂ ਦੇ ਵੱਲੋਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਜ਼ਿਬਾ ਕਰਕੇ ਜਿਹੜਾ ਸ਼ਹੀਦ ਕੀਤਾ ਜਾਂਦਾ ਹੈ। ਤੇ ਇਸੇ ਤਰ੍ਹਾਂ ਮਾਤਾ ਗੁਜਰ ਕੌਰ ਜੀ ਨੂੰ ਵੀ ਕਈ ਤਰੀਕਿਆਂ ਦੇ ਨਾਲ ਕਸ਼ਟ ਜਿਹੜੇ ਨੇ ਉਹ ਦਿੱਤੇ ਜਾਂਦੇ ਨੇ, ਜਿਸ ਕਰਕੇ ਮਾਤਾ ਜੀ ਦੀ ਸ਼ਹਾਦਤ ਹੁੰਦੀ ਹੈ। ਉਪਰੰਤ ਇਸ ਨਗਰ ਦਾ ਵਸਨੀਕ ਹੈ ਬੜਾ ਗੁਰੂ ਘਰ ਦਾ ਜਿਹੜਾ ਪਿਆਰ ਵਾਲਾ ਸਿੱਖ ਦੀਵਾਨ ਟੋਡਰਮੱਲ, ਉਹਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਵਜ਼ੀਰ ਖਾਂ ਤੱਕ, ਸਰਕਾਰ ਹਕੂਮਤ ਤੱਕ ਪਹੁੰਚ ਕੀਤੀ ਜਾਂਦੀ ਹੈ ਕਿ ਇਹਨਾਂ ਦੇ ਜਿਹੜੇ ਪਵਿੱਤਰ ਸਰੀਰ ਨੇ, ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਜਿਹੜੇ ਪਵਿੱਤਰ ਸਰੀਰ ਨੇ, ਇਹਨਾਂ ਦੀ ਅੰਤਿਮ ਸੰਭਾਲ ਕਰਨ ਦੀ ਜਿਹੜੀ ਆਗਿਆ ਉਹ ਮੈਨੂੰ ਦਿੱਤੀ ਜਾਵੇ। ਤੇ ਸੂਬਾ ਸਰਹੰਦ ਵਜ਼ੀਰ ਖਾਨ ਦੇ ਵੱਲੋਂ ਇਸ ਸ਼ਰਤ ਦੇ ਉੱਪਰ ਆਗਿਆ ਦਿੱਤੀ ਜਾਂਦੀ ਹੈ ਕਿ ਜਿਹੜੀ ਜਗ੍ਹਾ ਤੁਹਾਨੂੰ ਇਹਨਾਂ ਦੇ ਸੰਸਕਾਰ ਦੇ ਵਾਸਤੇ ਚਾਹੀਦੀ ਹੈ, ਉਹ ਜਗ੍ਹਾ ਤੁਹਾਨੂੰ ਸੋਨੇ ਦੀਆਂ ਮੋਹਰਾਂ ਜਿਹੜੀਆਂ ਨੇ ਉਹ ਵਿਛਾ ਕੇ ਤੇ ਮੁੱਲ ਖਰੀਦਣੀ ਪਏਗੀ। ਦੀਵਾਨ ਟੋਡਰਮੱਲ ਜੀ ਦੇ ਵੱਲੋਂ ਇਹ ਜਿਹੜੀ ਜਗ੍ਹਾ ਹੈ, ਜਦੋਂ ਆਪਾਂ ਦਰਬਾਰ ਸਾਹਿਬ ਦੇ ਅੰਦਰ ਜਾਂਦੇ ਹਾਂ ਤੇ ਜੋਤੀ ਸਰੂਪ ਸਾਹਿਬ ਦਰਬਾਰ ਸਾਹਿਬ ਦੇ ਅੰਦਰ ਜਿੱਥੇ ਪਾਲਕੀ ਸਾਹਿਬ ਹੈ, ਸੁਨਹਿਰੀ ਪਾਲਕੀ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਇੰਨੀ ਜਿਹੜੀ ਜਗ੍ਹਾ ਹੈ ਇਹ ਇੱਥੋਂ ਨੇੜੇ ਦੇ ਪਿੰਡ ਦੇ ਵਸਨੀਕ ਚੌਧਰੀ ਅੱਤੇ ਖਾਂ ਦੇ ਕੋਲੋਂ ਇਹ ਜਗ੍ਹਾ ਮੁੱਲ ਖਰੀਦੀ ਜਾਂਦੀ ਹੈ। ਇੱਥੇ ਸੋਨੇ ਦੀਆਂ ਮੋਹਰਾਂ ਜਿਹੜੀਆਂ ਨੇ ਚਿਣ ਕੇ, ਖੜੀਆਂ ਕਰਕੇ ਚਿਣ ਕੇ ਜਿਹੜੀ ਇਹ ਜਗ੍ਹਾ ਇਹ ਮੁੱਲ ਖਰੀਦੀ ਜਾਂਦੀ ਹੈ। ਤੇ ਇਸ ਤੋਂ ਉਪਰੰਤ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ ਤੇ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਸਰੀਰ ਦੀਵਾਨ ਟੋਡਰਮੱਲ ਜੀ, ਉਹਨਾਂ ਦੇ ਭਰਾ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਵੱਲੋਂ ਵਿਮਾਨ ਦੇ ਉੱਪਰ ਇੱਕ ਦੇ ਉੱਪਰ ਸੁਸ਼ੋਭਿਤ ਕਰਕੇ ਇਸ ਪਾਵਨ ਸਥਾਨ ਤੇ ਲਿਆਂਦੇ ਜਾਂਦੇ ਨੇ। ਇਹ ਵੀ ਇਤਿਹਾਸਕ ਸਰੋਤਾਂ ਦੇ ਵਿੱਚ ਜ਼ਿਕਰ ਹੈ ਕਿ ਜਿਹੜੀਆਂ ਲੱਕੜਾਂ ਦਾ ਪ੍ਰਬੰਧ ਹੈ ਚਿਖਾ ਚਿਣਨ ਦੇ ਵਾਸਤੇ, ਇਹ ਜਿਹੜੀ ਸੇਵਾ ਹੈ ਇਹ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਵੱਲੋਂ ਕੀਤੀ ਜਾਂਦੀ ਹੈ। ਫਿਰ ਇੱਥੇ ਚਿਖਾ ਚਿਣ ਕੇ ਇਸ ਪਾਵਨ ਸਥਾਨ ਦੇ ਉੱਪਰ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਪਵਿੱਤਰ ਸਰੀਰਾਂ ਦਾ ਜਿਹੜਾ ਸੰਸਕਾਰ ਹੈ ਉਹ ਕੀਤਾ ਜਾਂਦਾ ਹੈ। ਤੇ ਨਮਸਕਾਰ ਹੈ ਦੀਵਾਨ ਟੋਡਰਮੱਲ ਜੀ ਦੀ ਮਹਾਨ ਕੁਰਬਾਨੀ ਨੂੰ, ਜਿਨ੍ਹਾਂ ਨੇ ਇੰਨੀ ਵੱਡੀ ਸੇਵਾ ਆਪਣਾ ਸਭ ਕੁਝ ਜਿਹੜਾ ਕੁਰਬਾਨ ਕਰਕੇ ਕੀਤੀ ਤੇ ਆਪਣੀ ਜਾਨ ਦੀ, ਆਪਣੇ ਪਰਿਵਾਰ ਦੀ ਕਿਸੇ ਤਰ੍ਹਾਂ ਦੀ ਕੋਈ ਪਰਵਾਹ ਨਾ ਕਰਦੇ ਹੋਏ, ਹਕੂਮਤ ਦਾ ਡਰ ਮਨਾਂ ਦੇ ਵਿੱਚੋਂ ਕੱਢ ਕੇ ਆਪਣਾ ਸਭ ਕੁਝ ਕੁਰਬਾਨ ਕਰਕੇ ਵੀ ਇਹ ਸੇਵਾ ਉਹਨਾਂ ਨੇ ਨਿਭਾਈ। ਤੇ ਇਹ ਜਿਹੜਾ ਪਾਵਨ ਸਥਾਨ ਹੈ, ਇਸੇ ਕਰਕੇ ਦੁਨੀਆ ਦੇ ਇਤਿਹਾਸ ਦੇ ਵਿੱਚ ਬਕਾਇਦਾ ਇਹ ਰਿਕਾਰਡ ਦਰਜ ਵੀ ਹੈ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਧਰਤੀ ਜਿਹੜੀ ਸਭ ਤੋਂ ਮਹਿੰਗੇ ਮੁੱਲ ਦੇ ਵਿੱਚ ਇਹ ਵਿਕੀ ਹੈ, ਕਿਉਂਕਿ ਇਹਨੂੰ ਸੋਨਾ ਵਿਛਾ ਕੇ ਜਿਹੜੀ ਧਰਤੀ ਹੈ ਖਰੀਦੀ ਗਈ ਹੈ। ਪਰ ਇਹਦੇ ਨਾਲ ਜਿਹੜੀਆਂ ਸਿੱਖ ਸੰਗਤਾਂ ਨੇ, ਸਿੱਖ ਪੰਥ ਹੈ, ਕੌਮ ਹੈ, ਇਹਨਾਂ ਦੇ ਵਾਸਤੇ ਇਸ ਸਥਾਨ ਦੀ ਜਿਹੜੀ ਅਹਿਮੀਅਤ ਹੈ, ਉਹ ਇਸ ਕਰਕੇ ਜ਼ਿਆਦਾ ਹੈ ਕਿਉਂਕਿ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਛੋਟੇ ਲਖਤੇ ਜਿਗਰ ਤੇ ਮਾਤਾ ਜੀ ਉਹਨਾਂ ਦੇ ਪਵਿੱਤਰ ਸਰੀਰ ਇੱਥੇ ਸਮਾਏ, ਜਿਨ੍ਹਾਂ ਨੇ ਕੌਮ ਦੀ ਖਾਤਰ, ਹੱਕ ਤੇ ਸੱਚ ਦੀ ਖਾਤਰ ਇੰਨੀ ਛੋਟੀ ਸਰੀਰਕ ਉਮਰ ਦੇ ਵਿੱਚ ਵੀ ਇੰਨੀ ਵੱਡੀ ਕੁਰਬਾਨੀ ਜਿਨ੍ਹਾਂ ਨੇ ਕੀਤੀ ਹੈ। ਸੋ ਇਸ ਕਰਕੇ ਜਿਹੜਾ ਪਾਵਨ ਸਥਾਨ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਸਤਿਗੁਰੂ ਜੀ ਦੇ ਦੋਵੇਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਪਵਿੱਤਰ ਸਰੀਰਾਂ ਦੇ ਸੰਸਕਾਰ ਵਾਲੀ ਇਹ ਜਗ੍ਹਾ ਹੈ। ਇਹ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਜੀ ਦੇ ਨਾਮ ਦੇ ਨਾਲ ਜਾਣੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।